ਫੋਰਟਿਸ ਹਸਪਤਾਲ ਲੁਧਿਆਣਾ ਨੇ ਖੰਨਾ में ਮਲਟੀ ਸਪੈਸ਼ਲਿਸਟ O P D का किया उद्घाटन। ਫੋਰਟਿਸ ਹੋਸਪੀਟਲ ਲੁਧਿਆਣਾ ਦੁਆਰਾ ਚੰਡੀਗੜ੍ਹ ਹੋਸਪੀਟਲ ਖੰਨਾ ਸਥਿਤ एक नए ਮਲਟੀ ਸਪੈਸ਼ਲਿਸਟ O P D का उद्घाटन किया गया। इस उद्घाटन समारोह में फोर्टिस हॉस्पिटल लुधियाना और अमृतसर के जोनल डायरेक्टर डॉक्टर विश्वदीप गोयल के साथ साथ विभिन्न स्पेशलिस्टों के प्रतिनिधि डॉक्टर मुदित कुमार, डॉक्टर शिवानी गर्ग, डॉक्टर वरुण मित्तल, डॉक्टर अनीश भाटिया भी मौजूद रहे।
ਤੇ ਮੈਂ ਤੁਹਾਨੂੰ ਹੁਣ ਆਪਣੀ ਪਹਿਲਾਂ ਟੀਮ ਨਾਲ ਇੰਟਰੋਡਿਊਸ ਕਰਦੀ ਹਾਂ ਇਨੌਗਰੇਸ਼ਨ ਤੋਂ ਪਹਿਲਾਂ। ਪਹਿਲਾਂ ਸਾਡੇ ਨਾਲ ਨੇ ਡਾਕਟਰ ਵਿਸ਼ਵਦੀਪ ਗੋਇਲ, ਸਾਡੇ ਜ਼ੋਨਲ ਡਾਇਰੈਕਟਰ ਫੋਰਟਿਸ ਹੋਸਪੀਟਲ ਲੁਧਿਆਣਾ ਤੇ ਅੰਮ੍ਰਿਤਸਰ ਦੇ। ਫਿਰ ਸਾਡੇ ਨਾਲ ਨੇ ਡਾਕਟਰ ਮੁਦਿਤ ਕੁਮਾਰ, ਐਡੀਸ਼ਨਲ ਡਾਇਰੈਕਟਰ ਗੈਸਟ੍ਰੋਇੰਟੇਸਟਾਈਨਲ ਸਰਜਰੀ ਵੱਲੋਂ, ਤੇ ਡਾਕਟਰ ਵਰੁਣ ਮਿੱਤਲ, ਕੰਸਲਟੈਂਟ ਇਨ ਯੂਰੋਲੋਜੀ, ਡਾਕਟਰ ਸ਼ਿਵਾਨੀ ਗਰਗ, ਕੰਸਲਟੈਂਟ ਇਨ ਗਾਇਨੋਕੋਲੋਜੀ, ਤੇ ਸਾਡੇ ਨਾਲ ਨੇ ਮਿਸਟਰ ਰਵੀ ਚੌਹਾਨ, ਸਾਡੇ ਸੇਲਸ ਐਂਡ ਮਾਰਕੀਟਿੰਗ ਦੇ ਹੈੱਡ। ਅੱਜ ਇੱਕ ਨਵੇਂ ਚੈਪਟਰ ਦੀ ਤੇ ਨਵੇਂ ਆਊਟ ਦੇ ਵਿੱਚ, ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਇਸ ਸੈਂਟਰ ਨੂੰ ਹੋਰ ਵੱਡਾ ਕਰਨ ਲਈ। ਸਟਾਰਟਿੰਗ ਵਿੱਚ ਇੱਥੇ gynecology, oncology, urology and G I surgeries the speciality ਹੈ। ਇਹਨੂੰ ਹੋਰ ਵੀ ਮਲਟੀ ਸਪੈਸ਼ਲਿਟੀ ਬਣਾਉਣ ਦੀ ਕੋਸ਼ਿਸ਼ ਚੱਲ ਰਹੀ ਹੈ ਸਾਡੀ। ਹੁਣ ਅਸੀਂ ਇਨੌਗਰੇਸ਼ਨ ਤੋਂ ਪਹਿਲਾਂ ਚਾਹੁੰਦੇ ਹਾਂ ਕਿ ਡਾਕਟਰ ਵਿਸ਼ਵਦੀਪ ਗੋਇਲ ਕੁਝ ਸ਼ਬਦ ਕਹਿਣ।
ਸਰ, ਅੱਜ ਜੋ ਤੁਸੀਂ ਫੋਰਟਿਸ ਦਾ ਉਰੇ ਖੋਲ੍ਹਿਆ ਜੀ ਬ੍ਰਾਂਚ, ਕਿਆ ਹੈ ਇਹਦਾ, ਕੀ ਕੀ ਤੁਸੀਂ ਗੱਲ
ਹਾਂਜੀ, ਸੋ ਸਾਡੇ ਵੱਲੋਂ ਅੱਜ ਉਰੇ ਫੋਰਟਿਸ ਹੋਸਪੀਟਲ ਲੁਧਿਆਣਾ ਵੱਲੋਂ ਸੋ ਖੰਨਾ ਦੇ ਵਿੱਚ ਇੱਕ ਮਲਟੀ ਸਪੈਸ਼ਲਿਟੀ O P D centre ਦਾ ਅੱਜ ਇਨੌਗਰੇਸ਼ਨ ਕੀਤਾ ਜਾ ਰਿਹਾ ਹੈ। ਇਹਦੇ ਵਿੱਚ ਜਿਹੜੇ ਫੋਰਟਿਸ ਹੋਸਪੀਟਲ ਲੁਧਿਆਣਾ ਤੋਂ ਵੱਖ-ਵੱਖ ਸਪੈਸ਼ਲਿਸਟ ਜਿਹੜੇ ਹੈਗੇ ਕਿ O P D services ਇੱਥੇ ਲੋਕਲ ਲੋਕਾਂ ਨੂੰ, ਖੰਨਾ ਤੇ ਆਸ-ਪਾਸ ਦੇ ਏਰੀਆ ਦੇ ਲੋਕਾਂ ਨੂੰ ਦੇਣ ਵਾਸਤੇ ਉਹ ਆਪਣਾ ਰੈਗੂਲਰ ਲੈਵਲ ਤੇ ਉਰੇ ਵਿਜ਼ਿਟ ਕਰਨਗੇ। ਤੇ ਸਾਡਾ ਮੇਨ ਮੋਟਿਵ ਇਹ ਹੈ ਕਿ ਜੀ ਕਿ ਜਿਹੜੇ ਪੇਸ਼ੈਂਟਸ ਨੂੰ ਹੈ ਕਿ ਜੀ ਕਿ ਕੋਈ ਖਾਸ ਸਪੈਸ਼ਲਿਸਟ ਸਰਵਿਸਿਜ਼ ਲਈ ਬਹੁਤ ਦੂਰ ਨਾ ਜਾਣਾ ਪਵੇ, ਜਿਹੜੇ ਕਿ ਕਿ ਡਾਕਟਰਸ ਤੇ ਕੁਝ ਸੇਵਾਵਾਂ ਜਿਹੜੀਆਂ ਹੈ ਅਸੀਂ ਲੋਕਲ ਲੈਵਲ ਤੇ ਅਸੀਂ ਪ੍ਰੋਵਾਈਡ ਕਰ ਸਕਦੇ ਹਾਂ, ਤਾਂ ਕਿ ਜਿਹੜਾ ਲੋਕਾਂ ਦਾ ਟਰੈਵਲ ਟਾਈਮ ਬਚ ਸਕੇ, ਉਹਨਾਂ ਨੂੰ ਇਮੀਡੀਏਟ ਕੇਅਰ ਜਿਹੜੀ ਹੈ ਕਿ ਉਹ ਉਰੇ ਮਿਲ ਸਕੇ, ਤੇ ਕੁਝ ਪੇਸ਼ੈਂਟ ਜਿਹੜੇ ਕਿ ਪਹਿਲਾਂ ਆਪਰੇਟ ਕਰਾ ਚੁੱਕੇ ਨੇ ਜਾਂ ਕਿਤੇ ਐਡਮਿਟ ਹੋ ਚੁੱਕੇ, ਉਹਨਾਂ ਦਾ ਫੋਲੋਅਪ ਜਿਹੜਾ ਹੈ ਕਿ ਉਹਨਾਂ ਦੇ ਘਰ ਦੇ ਨੇੜੇ ਹੋ ਸਕੇ। ਤੇ ਦੇ ਇਹ ਮੇਨ ਸਾਡਾ ਮੋਟਿਵ ਹੈ ਕਿ ਕਿਸ ਤਰ੍ਹਾਂ ਅਸੀਂ ਜਿਹੜੀ ਸਪੈਸ਼ਲਟੀ ਸਰਵਿਸਿਜ਼ ਨੇ, ਟਰਸ਼ਰੀ ਸਰਵਿਸਿਜ਼ ਨੂੰ ਤੇ ਸਪੈਸ਼ਲਿਸਟ ਨੂੰ, ਜਿਹੜੇ ਕਿ ਉਰੇ ਲੋਕਲ ਲੈਵਲ ਤੇ ਅਵੇਲੇਬਲ ਨਾਰਮਲੀ ਨਹੀਂ ਹੁੰਦੇ ਹੈਗੇ, ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਉਰੇ ਅਵੇਲੇਬਲ ਕਰ ਸਕੀਏ ਤੇ ਜਿਹੜੀ ਹੈ ਕਿ ਹੈਲਥ ਕੇਅਰ ਸਰਵਿਸਿਜ਼ ਨੂੰ ਥੋੜ੍ਹਾ ਹੋਰ ਬੈਟਰ ਇੰਪਰੂਵ ਕਰ ਸਕੀਏ।
ਸਰ, ਕਿੰਨੇ ਡਾਕਟਰ ਹੈ ਇਸ ਟਾਈਮ ਬੈਠੇ ਕਰਨਗੇ?
ਸੋ ਫਿਲਹਾਲ ਅਸੀਂ ਚਾਰ ਡਾਕਟਰਸ, ਚਾਰ ਸਪੈਸ਼ਲਟੀਜ਼ ਨਾਲ ਅਸੀਂ ਸਟਾਰਟ ਕੀਤਾ ਹੈ, ਜਿਹਦੇ 'ਚ ਕੀ ਜੀਆਈ ਸਰਜਰੀ 'ਚ ਡਾਕਟਰ ਮੁਦਿਤ ਕੁਮਾਰ, ਯੂਰੋਲੋਜੀ ਯੂਰੋਲੋਜੀਸ ਦੇ ਵਿੱਚ ਜਿਹੜੇ ਆਪਣੇ ਡਾਕਟਰ ਵਰੁਣ ਮਿੱਤਲ, ਆਬਸ ਤੇ ਗਾਇਨੀ ਦੇ ਵਿੱਚ ਡਾਕਟਰ ਸ਼ਿਵਾਨੀ ਗਰਗ ਤੇ ਕੈਂਸਰ ਵਾਸਤੇ ਡਾਕਟਰ ਅਨੀਸ਼ ਭਾਟੀਆ ਜਿਹੜੇ ਹੈ ਕਿ ਉਹ ਚਾਰ ਆਪਣੀ ਡਾਕਟਰਸ ਉਰੇ ਸਪੈਸ਼ਲਟੀ ਸਰਵਿਸਿਜ਼ ਪਹਿਲਾਂ ਸਟਾਰਟ ਕਰਾਂਗੇ। ਤੇ ਜਿੱਦਾਂ ਜਿੱਦਾਂ ਸਾਨੂੰ ਲੱਗਦਾ ਹੈ ਕਿ ਜੀ ਕਿ ਹੋਰ ਕਿਸੇ ਸਪੈਸ਼ਲਟੀ ਦੀ ਰਿਕੁਆਇਰਮੈਂਟ ਆਉਂਦੀ ਹੈ ਤੇ ਕੋਈ ਡਿਮਾਂਡ ਆਉਂਦੀ ਹੈ ਤੇ ਲੋਕਾਂ ਦਾ ਉਹਨਾਂ ਦੀ ਨੀਡ ਹੈ, ਤੇ ਅਸੀਂ ਹੋਰ ਵੀ ਡਾਕਟਰਸ ਨੂੰ ਅਸੀਂ ਜ਼ਰੂਰ ਇੱਥੇ ਐਡ ਕਰਾਂਗੇ।
ਸਰ, ਓਪੀਡੀ ਜਿਹੜੀ ਹੈ ਫੋਰਟਿਸ ਦੀ, ਕਿੰਨੇ ਕੁ ਸ਼ਹਿਰਾਂ 'ਚ ਜਿਹੜੀ ਹੈ ਫੋਰਟਿਸ?
ਅਸੀਂ ਜਿਹੜਾ ਦੇਖੀਏ, ਜੇ ਗੱਲ ਕਰੀਏ ਕਿ ਅ, ਪੂਰੇ ਪੰਜਾਬ ਦੇ ਵਿੱਚ ਕੀ ਵੱਖ-ਵੱਖ ਜਗ੍ਹਾ ਤੇ ਅਸੀਂ ਸਰਵਿਸਿਜ਼ ਕਰਦੇ ਹਾਂ। ਸਾਡੇ ਤਿੰਨ ਹਸਪੀਟਲ ਨੇ, ਅ, ਪੰਜਾਬ ਦੇ ਵਿੱਚ, ਜਿਹੜੇ ਕਿ ਅਲੱਗ-ਅਲੱਗ ਜਗ੍ਹਾ ਤੇ ਸਰਵਿਸਿਜ਼ ਦੇ ਰਹੇ ਨੇ। ਜੇ ਫੋਰਟਿਸ ਲੁਧਿਆਣਾ ਦੀ ਗੱਲ ਕਰੀਏ ਤਾਂ ਅਸੀਂ ਖੰਨਾ ਦੇ ਵਿੱਚ ਅਸੀਂ ਓਪੀਡੀ ਰਨ ਕਰ ਰਹੇ ਹਾਂ, ਅਸੀਂ ਬਰਨਾਲਾ ਦੇ ਵਿੱਚ ਵੀ ਰਨ ਕਰਦੇ ਹਾਂ, ਫਰੀਦਕੋਟ ਦੇ ਵਿੱਚ ਵੀ ਰਨ ਕਰਦੇ ਹਾਂ, ਫਿਰੋਜ਼ਪੁਰ 'ਚ ਵੀ ਕਰਦੇ ਹਾਂ, ਜਗਰਾਉਂ, ਮੋਗਾ, ਫਿਲੌਰ, ਮਾਛੀਵਾੜਾ ਤੇ ਆਸੇ-ਪਾਸੇ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜੀ ਕਿ ਵੀ ਜਿਹੜੇ ਤੇ ਸਾਡੇ ਮੇਨ ਸ਼ਹਿਰਾਂ ਤੋਂ ਦੂਰ ਜਿਹੜੇ ਵੀ ਥੋੜ੍ਹੇ ਜਿਹੇ ਚਾਲੀ ਪੰਜਾਹ ਕਿਲੋਮੀਟਰ ਤੱਕ ਦੇ ਰੇਡੀਅਸ ਦੇ ਵਿੱਚ ਵੀ ਜਿਹੜੀ ਹੈ ਅਸੀਂ ਆਪਣੇ ਡਾਕਟਰਸ ਨੂੰ ਲਿਜਾ ਕੇ ਉੱਥੇ ਲੋਕਲ ਲੈਵਲ ਲੈਵਲ ਤੇ ਇਹ ਜਿਹੜੀ ਓਪੀਡੀ ਸਰਵਿਸਿਜ਼ ਪ੍ਰੋਵਾਈਡ ਕਰ ਸਕੀਏ, ਤਾਂ ਕਿ ਲੋਕਾਂ ਨੂੰ ਹੈ ਕਿ ਜੀ ਕਿ ਆਮ ਤੌਰ ਤੇ ਰੂਟੀਨ ਪ੍ਰੋਬਲਮਸ ਲਈ ਕਿਤੇ ਦੂਰ ਨਾ ਜਾਣਾ ਪਵੇ।
ਆਯੁਸ਼ਮਾਨ ਕਾਰਡ ਦੀ ਜਿਹੜੀ ਹੈ ਉਹ ਕੀ ਫੈਸਿਲਿਟੀ ਹੈ?
ਅ, ਕਿਉਂਕਿ ਇਹ ਸਿਰਫ ਇੱਕ ਓਪੀਡੀ ਸੈਂਟਰ ਹੈ ਜੀ, ਉਰੇ ਸਾਡੇ ਕੋਲ ਅਸੀਂ ਇਸ ਉਰੇ ਕੋਈ ਐਡਮਿਸ਼ਨ ਨਹੀਂ ਕਰ ਰਹੇ ਹਾਂ, ਕੋਈ ਅਸੀਂ ਆਪਰੇਸ਼ਨ ਨਹੀਂ ਕਰਨੇ ਹੈਗੇ, ਇਸ ਕਰਕੇ ਆਯੁਸ਼ਮਾਨ ਕਾਰਡ ਦਾ ਉਰੇ ਨਹੀਂ ਹੋ ਸਕਦਾ ਹੈਗਾ। ਬਟ ਸਾਡਾ ਫਿਊਚਰ ਦੇ ਵਿੱਚ ਜੇ ਮੰਨ ਲਓ ਕੋਈ ਸੈਂਟਰ ਹੋਰ ਵੱਡਾ ਐਕਸਪੈਂਡ ਹੁੰਦਾ ਹੈ, ਕੁਝ ਹੁੰਦਾ ਹੈ, ਤਾਂ ਅਸੀਂ ਉਸ ਸਰਵਿਸਿਜ਼ ਵਾਸਤੇ ਜ਼ਰੂਰ ਸੋਚ ਸਕਦੇ ਹਾਂ। ਬਟ ਫਿਲਹਾਲ ਹਜੇ ਅਸੀਂ ਉਰੇ ਸਿਰਫ ਕੇਵਲ ਓਪੀਡੀ ਸਰਵਿਸਿਜ਼ ਜਿਹੜੀਆਂ ਹੈਗੀ, ਕੰਸਲਟੇਸ਼ਨ ਸਰਵਿਸਿਜ਼ ਜਿਹੜੀਆਂ ਹੈਗੀ, ਡਾਕਟਰਸ ਜਿਹੜੇ ਹੈਗੇ ਕਿ ਉਹ ਪੇਸ਼ੈਂਟ ਨੂੰ ਦੇਖ ਕੇ ਓਪੀਡੀ ਬੇਸਿਸ ਤੇ ਉਹ ਟ੍ਰੀਟਮੈਂਟ ਐਡਵਾਈਸ ਕਰ ਸਕਦੇ ਹੈ।
ਸਰ, ਕੰਸਲਟੈਂਟ ਫੀਸ ਕਿੰਨੀ ਤੁਹਾਡੀ ਮਿਨੀਮਮ?
ਸਰ, ਕੰਸਲਟੈਂਟ ਫੀਸ ਅਸੀਂ
ਸਰ, ਪੰਜ ਸੌ ਰੁਪੀਸ यहाँ पे रखी है।
ਹਾਂ, ਕੇਵਲ ਪੰਜ ਸੌ ਰੁਪਏ ਜਿਹੜੀ ਫੀਸ ਜਿਹੜੀ ਹੈ ਅਸੀਂ ਉੱਥੇ ਰੱਖੀ ਹੈ ਪੇਸ਼ੈਂਟ ਵਾਸਤੇ।
ਸਰ, ਕਿੰਨੇ ਤੇ ਯਾਨੀ ਮੰਥਲੀ ਜਾਂ ਹਫਤੇ ਲਈ ਜਾਂ first first time, one time?
ਹਾਂਜੀ ਹਾਂਜੀ ਫਸਟ ਟਾਈਮ ਜੇ ਪੰਜ ਸੌ ਰੁਪਏ ਫੀਸ ਹੁੰਦੀ ਹੈ ਤੇ ਉਹ ਤੋਂ ਬਾਅਦ ਇਹ ਕਿ ਇੱਕ ਹਫ਼ਤੇ ਤੱਕ ਤੁਸੀਂ ਇਹ ਕਿ ਜੀ ਫੋਲੋ ਅਪ ਆਰਾਮ ਨਾਲ ਦੁਬਾਰਾ ਵੀ ਕਰਾ ਸਕਦੇ ਹੋ, ਤਾਂ ਉਹਦੇ 'ਚ ਅਸੀਂ ਦੁਬਾਰਾ ਕੋਈ ਵੀ ਫੋਲੋ ਅਪ ਚਾਰਜੇਸ ਨਹੀਂ ਲੈਂਦੇ।
ਸਰ, ਇਹ ਪਹਿਲਾਂ ਚੰਡੀਗੜ੍ਹ ਹੋਸਪੀਟਲ ਸੀ, ਇਹ ਕੀ ਇਹ ਮਰਜ ਹੋਇਆ ਫੋਰਟੀ ਦੇ ਵਿੱਚ ਜਾਂ ਉਹਨਾਂ ਨਾਲ ਕੰਸਲਟ ਹੋਇਆ?
ਨਹੀਂ, ਇਹ ਮਰਜ ਨਹੀਂ ਹੋਇਆ ਹੈ ਜੀ, ਇਹ ਸਾਡੀ ਇੱਕ ਕੰਬਾਈਨਡ ਐਫਰਟ ਹੈ। ਚੰਡੀਗੜ੍ਹ ਹੋਸਪੀਟਲ ਜਿਹੜਾ ਹੈ ਕਿ ਬਹੁਤ ਟਾਈਮ ਤੋਂ ਉਰੇ ਆਪਣੀ ਸਰਵਿਸਿਜ਼ ਦਿੰਦੇ ਆ ਰਹੇ ਨੇ, ਇਸ ਡਾਕਟਰ ਮੁਦਿਤ ਕੁਮਾਰ ਤੇ ਉਹਨਾਂ ਦੀ ਟੀਮ ਪੂਰਾ ਉਰੇ ਸਰਵਿਸਿਜ਼ ਦਿੰਦੇ ਸੀ, ਤੇ ਅਸੀਂ ਉਹਨਾਂ ਨਾਲ ਕੋਲੈਬੋਰੇਸ਼ਨ ਕੀਤੀ ਹੈ ਕਿ ਇੱਕ ਅੱਛਾ ਸੈਟਅਪ ਦੇ ਸਕੀਏ। ਸਾਡੀ ਕੋਸ਼ਿਸ਼ ਹੈ ਕਿ ਜੀ ਜਦੋਂ ਪੇਸ਼ੈਂਟ ਆਵੇ ਤਾਂ ਉਹਨਾਂ ਨੂੰ ਵੇਟਿੰਗ ਵੀ ਪ੍ਰੋਪਰ ਜਗ੍ਹਾ ਮਿਲੇ, ਲੈਬ ਦੀ ਸਰਵਿਸਿਜ਼ ਵੀ ਇੱਥੇ ਅਵੇਲੇਬਲ ਨੇ, ਉਰੇ ਕੈਮਿਸਟ ਸ਼ਾਪ ਵੀ ਅਵੇਲੇਬਲ ਹੈ, ਤਾਂ ਇਹ ਕਿ ਪੇਸ਼ੈਂਟ ਨੂੰ ਕੀ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਇਸ ਕਰਕੇ ਅਸੀਂ ਚੰਡੀਗੜ੍ਹ ਹੋਸਪੀਟਲ ਨਾਲ ਇਹ ਕੋਲੈਬੋਰੇਸ਼ਨ ਦੇ ਵਿੱਚ ਇਹ ਓਪੀਡੀ ਸਟਾਰਟ ਕੀਤੀ।
ਸਮਾਂ ਵੀ ਕੋਈ ਫਿਕਸ ਹੈ ਇਸ ਚੀਜ਼ ਦਾ?
ਜੀ ਹਾਂ, ਬਿਲਕੁਲ ਸਰ। ਇਨੀਸ਼ੀਅਲੀ ਜਿਹੜੇ ਹੈਗੇ ਕਿ ਜਿਹੜੀ ਇਹ ਓਪੀਡੀ ਦੇ ਹੈਗੇ, ਉਹ ਪੂਰਾ ਵੇਰਵਾ ਅਸੀਂ ਆਲਰੇਡੀ ਸ਼ੇਅਰ ਕੀਤਾ ਹੈ ਤੇ ਕਿ ਹਫਤੇ 'ਚ ਇੱਕ ਵਾਰੀ ਸਾਡੇ ਜਿਹੜੇ ਇਹ ਕੰਸਲਟੈਂਟਸ ਡੇਲੀ ਰੋਟੇਸ਼ਨ ਬੇਸਿਸ ਤੇ ਅਵੇਲੇਬਲ ਹੋਇਆ ਕਰਨਗੇ, ਤੇ ਇਹਦਾ ਜਿਹੜਾ ਵੇਰਵਾ ਅਸੀਂ ਪੂਰੇ ਆਸੇ-ਪਾਸੇ ਤੇ ਮੀਡੀਆ ਦੇ ਥਰੂ ਵੀ ਸਾਡੀ ਰਿਕੁਐਸਟ ਹੈ ਕਿ ਜੀ ਲੋਕਾਂ 'ਚ ਅਸੀਂ ਸਪਰੈਡ ਕਰ ਸਕੀਏ, ਜ਼ਿਆਦਾ ਲੋਕਾਂ ਨੂੰ ਇਨਫੋਰਮੇਸ਼ਨ ਦੇ ਸਕੀਏ। ਤੇ ਐ- ਜਿਵੇਂ ਕਿ ਮੈਂ ਪਹਿਲਾਂ ਕਿਹਾ ਕਿ ਜੀ ਕਿ ਅਸੀਂ ਜੇ ਹੋਰ ਸਪੈਸ਼ਲਿਟੀਜ਼ ਕੋਈ ਐਡ ਕਰਨੀ ਹੈ, ਹੋਰ ਡਾਕਟਰਸ ਐਡ ਕਰਨੀ ਹੈ, ਜਾਂ ਸਾਨੂੰ ਲੱਗਦਾ ਹੈ ਕਿ ਜੀ ਕਿ ਵੀ ਲੋਕਾਂ ਦੀ ਡਿਮਾਂਡ ਹੈ ਕਿ ਜੀ ਕਿ ਫ੍ਰੀਕੁਐਂਸੀ ਜ਼ਿਆਦਾ ਵਧਾਈ ਜਾਵੇ, ਤਾਂ ਅਸੀਂ ਜ਼ਰੂਰ ਮਲਟੀਪਲ ਟਾਈਮਸ ਵੀ ਆਪਾਂ ਇਹ ਚੀਜ਼ ਨੂੰ ਵਧਾ ਸਕਦੇ ਹਾਂ। ਹਾਂ, ਇਹਦੇ 'ਚ ਅਸੀਂ ਇਹ ਐਡ ਕਰਨਾ ਚਾਹਾਂਗੇ ਕਿ ਕਿਸੇ ਵੀ ਐਮਰਜੈਂਸੀ ਵਾਸਤੇ ਤੇ ਸਾਡੀ ਐਂਬੂਲੈਂਸਿਸ ਅਵੇਲੇਬਲ ਨੇ, ਤੇ ਜੇ ਕੋਈ ਪੇਸ਼ੈਂਟ ਐਂਬੂਲੈਂਸ ਸਰਵਿਸ ਚਾਹੀਦੀ ਹੈ ਤੇ ਅਸੀਂ ਬਹੁਤ ਘੱਟ ਰੇਟਾਂ ਤੇ ਤੇ ਬਹੁਤ ਮਿਨੀਮਮ ਚਾਰਜੇਸ ਤੇ ਅਸੀਂ ਐਂਬੂਲੈਂਸ ਸਰਵਿਸ ਪ੍ਰੋਵਾਈਡ ਕਰਦੇ ਹਾਂ। ਤੇ ਖਾਸ ਕਰਕੇ ਕਿ ਜੇ ਆਪਣਾ ਕੋਈ ਅ, ਆਪਣੇ ਜਿਹੜੇ ਓਪੀਡੀ ਸੈਂਟਰ ਹੈ, ਇੱਥੋਂ ਕੋਈ ਪੇਸ਼ੈਂਟ ਟ੍ਰੀਟਮੈਂਟ ਲੈ ਰਿਹਾ ਤੇ ਉਹਨਾਂ ਨੂੰ ਕਦੇ ਬਾਈ ਚਾਂਸ ਕਿਤੇ ਐਮਰਜੈਂਸੀ 'ਚ ਲੋੜ ਪੈਂਦੀ ਹੈ, ਤੇ ਅਸੀਂ ਉਹਨਾਂ ਨੂੰ ਜ਼ਰੂਰ ਇੱਕ ਰਿਆਤੀ ਤੌਰ ਤੇ, ਹੋਰ ਐਕਸਟਰਾ ਰਿਆਤੀ ਤੌਰ ਤੇ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਐਂਬੂਲੈਂਸ ਸਰਵਿਸਿਜ਼ ਜਾਂ ਆਉਣ ਜਾਣ ਦਾ ਜੇ ਕੋਈ ਵੀ ਕੋਈ ਵੀ ਉਹਨਾਂ ਨੂੰ ਸਾਧਨ ਦੀ ਲੋੜ ਹੈ ਤਾਂ ਅਸੀਂ ਉਹਦੇ 'ਚ ਜ਼ਰੂਰ ਹੈਲਪ ਕਰ ਸਕਦੇ ਹਾਂ।
ਜਿੱਥੇ ਖੰਨਾ ਦੇ ਵਿੱਚ ਅਮ, ਅ, ਚੰਡੀਗੜ੍ਹ ਹੋਸਪੀਟਲ ਦੇ ਵਿੱਚ ਆਪਾਂ ਫੋਰਟਿਸ ਹੋਸਪੀਟਲ ਦੀ ਕੋਲੈਬੋਰੇਸ਼ਨ ਨਾਲ, ਜਿਵੇਂ ਸਰ ਨੇ ਦੱਸਿਆ, ਓਪੀਡੀ ਸੈਂਟਰ ਸਟਾਰਟ ਕਰ ਰਹੇ। ਸੋ ਫੋਰ ਸਪੈਸ਼ਲਿਟੀਜ਼ ਇੱਥੇ ਆਉਣਗੀਆਂ, ਡਿਫਰੈਂਟ ਡਿਫਰੈਂਟ ਸੁਪਰ ਸਪੈਸ਼ਲਿਟੀਜ਼ ਦੇ ਡਾਕਟਰਸ ਇੱਥੇ ਆ ਕੇ ਹੋਰ ਪੇਸ਼ੈਂਟਸ ਨੂੰ, ਜਿਹੜੇ ਲੋਕਲ ਪੇਸ਼ੈਂਟਸ ਹੈ, ਉਹਨਾਂ ਨੂੰ ਬੈਟਰ ਕੇਅਰ ਪ੍ਰੋਵਾਈਡ ਕਰਨ ਦੀ ਸਾਡਾ ਐਫਰਟ ਹੈ ਇੱਥੇ, ਸੋ that patient ਨੂੰ ਫੋਰਟਿਸ ਹੋਸਪੀਟਲ ਤੱਕ ਟਰੈਵਲ ਕਰਨ ਦਾ ਜਿਹੜਾ ਟਾਈਮ ਹੈ ਤੇ ਉਹਨਾਂ ਦੀ ਅ, ਜੋ ਬੈਟਰ ਹੈਲਥ ਦੇ ਲਈ ਤੇ ਬੈਟਰ ਸਰਵਿਸ ਦੇ ਲਈ ਇਹ ਸੈਂਟਰ ਇੱਥੇ ਓਪਨ ਕੀਤਾ ਗਿਆ। ਐਂਡ ਡਿਫਰੈਂਟ ਹਰ ਸਪੈਸ਼ਲਿਟੀਜ਼ ਦੇ ਡਾਕਟਰ, ਜਿਵੇਂ ਕੋਈ ਵੈਡਨਸਡੇ ਵਿਜ਼ਿਟ ਕਰੇਗਾ, ਕੋਈ ਫਰਾਈਡੇ ਵਿਜ਼ਿਟ ਕਰੇਗਾ, ਡਿਫਰੈਂਟ ਰੋਸਟਰ ਦੇ ਹਿਸਾਬ ਨਾਲ, so that every week somebody is coming here from Fortis Hospital ਤੇ ਉਹ ਪੇਸ਼ੈਂਟਸ ਨੂੰ ਇੱਥੇ ਦੇਖ ਸਕਣ।
ਮੈਡਮ, ਜਿਹੜੇ ਡਾਕਟਰ ਆਉਣਗੇ, ਕੀ ਉਹ ਰੈਗੂਲਰ ਪੂਰੀ ਬੈਠਣਗੇ ਜਾਂ ਕੋਈ ਸਮਾਂ ਹੋਊਗਾ, ਘੰਟਾ, ਦੋ ਘੰਟੇ?
ਮਾਰਨਿੰਗ ਦਾ ਟਾਈਮ ਹੈ ਜੀ ਮੋਸਟਲੀ ਸਾਰੇ ਡਾਕਟਰਸ ਦਾ eleven to one, eleven A M to one P M, two hours ਲਈ ਇੱਥੇ ਅਵੇਲੇਬਲ ਹੋਣਗੇ, so according to the schedule. And every week ਇੱਕ ਵਾਰੀ, ਵਨਸ ਅ ਵੀਕ ਜਾਂ ਟਵਾਈਸ, ਮਤਲਬ ਦੋ ਹਫ਼ਤਿਆਂ 'ਚ ਇੱਕ ਵਾਰੀ ਉਹਨਾਂ ਰੈਗੂਲਰਲੀ ਵਿਜ਼ਿਟ ਕੀਤਾ ਜਾਏਗਾ ਇੱਥੇ।
ਡਾਕਟਰ ਸਾਹਿਬ, ਡੇਲੀ ਚਾਰ ਡਾਕਟਰ ਨਹੀਂ ਅਵੇਲੇਬਲ ਹੋਣਗੇ?
ਨਹੀਂ ਜੀ, ਕੋਈ ਡਿਫਰੈਂਟ ਡਿਫਰੈਂਟ ਟਾਈਮ ਸ਼ਡਿਊਲ ਦੇ ਹਿਸਾਬ ਨਾਲ, ਅ, ਵਿ- ਅ, ਮਤਲਬ ਕਿਸੇ ਦਿਨ ਜਿਵੇਂ ਗਾਇਨੋਕੋਲੋਜਿਸਟ ਅਵੇਲੇਬਲ ਹੈ, ਕਿਸੇ ਦਿਨ ਯੂਰੋਲੋਜੀ ਦੇ ਡਾਕਟਰ ਅਵੇਲੇਬਲ ਹੈ, ਕਿਸੇ ਦਿਨ ਜੀਆਈ ਸਰਜਰੀ ਦੇ ਡਾਕਟਰ ਡਾਕਟਰ ਮੁਦਿਤ ਕੁਮਾਰ ਸਰ ਹਰ ਰੋਜ਼ ਅਵੇਲੇਬਲ ਹੈ। ਹਾਂਜੀ, ਬਾਕੀ ਸਪੈਸ਼ਲਿਟੀਜ਼ ਡਿਫਰੈਂਟ ਟਾਈਮਸ ਤੇ ਅਵੇਲੇਬਲ।
ਜਿਹੜਾ ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਹਾਡੇ ਚੰਡੀਗੜ੍ਹ ਹੋਸਪੀਟਲ ਦੇ ਨਾਲ ਫੋਰਟਿਸ ਜੀ ਜਿਹਦੇ ਹੈ ਟਾਈ ਅਪ ਹੋਇਆ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅੱਜ ਦਾ ਦਿਨ ਮੇਰੇ ਵਾਸਤੇ ਬਹੁਤ ਸਪੈਸ਼ਲ ਹੈ। ਅ, ਜਦੋਂ ਮੈਂ ਇਹ ਹਸਪੀਟਲ ਸ਼ੁਰੂ ਕੀਤਾ ਸੀ, ਇਸ ਹਸਪੀਟਲ ਨੂੰ ਸ਼ੁਰੂ ਕੀਤੇ ਹੋਏ ਹੁਣ ਪੰਦਰਾਂ ਸਾਲ ਹੋ ਗਏ। ਉਦੋਂ ਦੀ ਮੇਰੀ ਇੱਛਾ ਹੈ, ਇਹ ਹਸਪੀਟਲ ਦਾ ਕਨਸੈਪਟ ਹੀ ਤਾਂ ਕਰਕੇ ਆਇਆ ਸੀ ਕਿ ਜਿਹੜੀ ਹਾਈ ਕੁਆਲਿਟੀ ਕੇਅਰ ਹੈ, ਉਹ ਰੂਰਲ ਏਰੀਆਜ਼ ਦੇ ਵਿੱਚ, ਛੋਟੇ ਸ਼ਹਿਰਾਂ ਦੇ ਵਿੱਚ, ਉੱਥੇ ਵੀ ਲੋਕਾਂ ਨੂੰ ਪਹੁੰਚੇ। ਇਹ ਸਾਡਾ ਪਰਪਸ ਸੀਗਾ। ਜਦੋਂ ਮੈਂ ਇੰਨੇ ਸਾਲਾਂ ਦਾ ਇੱਥੇ ਪ੍ਰੈਕਟਿਸ ਕਰ ਰਿਹਾ, ਮੈਨੂੰ ਹਮੇਸ਼ਾ ਇੱਕ ਚੀਜ਼ ਦੀ ਕਮੀ ਮਹਿਸੂਸ ਹੁੰਦੀ ਸੀ ਕਿ ਜਿਹੜੀ ਪੇਟ ਦੀ ਬਿਮਾਰੀਆਂ ਹੈ, ਉਹਦਾ ਤੇ ਮੈਂ ਇਲਾਜ ਕਰ ਸਕਦਾ, ਲੇਕਿਨ ਜਿਹੜੇ ਬਾਕੀ ਸਪੈਸ਼ਲਿਸਟ ਹੈ, ਚੰਗੇ ਸਪੈਸ਼ਲਿਸਟ ਕਿਸੇ ਵਧੀਆ ਇੰਸਟੀਟਿਊਸ਼ਨ ਦੇ ਨਾਲ ਜੁੜੇ ਹੋਏ, ਉਹਦੀ ਕਮੀ ਹਮੇਸ਼ਾ ਸਾਨੂੰ ਇੱਥੇ ਮਹਿਸੂਸ ਹੁੰਦੀ ਸੀ। ਸਾਨੂੰ ਉਹ ਕਨਸੈਪਟ ਠੀਕ ਨਹੀਂ ਲੱਗਦਾ ਸੀ ਕਿ ਟੈਂਪਰੇਰੀ ਕਿਸੇ ਨੂੰ ਬੁਲਾਇਆ ਔਰ ਉਹਦਾ ਇਲਾਜ ਕਰਕੇ ਬਾਅਦ 'ਚ ਡਾਕਟਰ ਚਲਾ ਗਿਆ, ਪੇਸ਼ੈਂਟ ਨੂੰ ਕੋਈ ਹੋਰ ਦੇਖ ਰਿਹਾ ਹੈ। ਉਸ ਚੀਜ਼ ਦਾ ਅ, ਮੈਨੂੰ ਸੀਗਾ ਕਿ ਅਗਰ ਆਪਣਾ ਕੋਲੈਬੋਰੇਸ਼ਨ ਕਿਸੇ ਐਦਾਂ ਦੇ ਹਸਪੀਟਲ ਨਾਲ ਹੋ ਜਾਏ ਜਿਹੜੀ ਅੱਛੀ ਕੁਆਲਿਟੀ ਕੇਅਰ ਪ੍ਰੋਵਾਈਡ ਕਰਦਾ ਹੈ ਤੇ ਬਾਕੀ ਸਪੈਸ਼ਲਿਟੀਜ਼ ਦੇ ਡਾਕਟਰ ਸਾਡੇ ਨਾਲ ਜੁੜ ਜਾਣ। ਤੇ ਉਹ ਚੀਜ਼ ਅੱਜ ਮੈਨੂੰ ਇੱਕ ਕਿਸਮ ਦਾ ਸੁਪਨਾ ਪੂਰਾ ਹੋਇਆ। ਮੈਨੂੰ ਇਸ ਕਰਕੇ ਬਹੁਤ ਖੁਸ਼ੀ ਹੈ ਕਿ ਹੁਣ ਜਿਹੜੇ ਵੀ ਵਧੀਆ ਸਾਨੂੰ ਡਾਕਟਰਸ ਲੱਗਦੇ ਹੈ, ਉਹ ਆਪਣੀ ਸੇਵਾਵਾਂ ਇੱਥੇ ਦੇਣਗੇ। ਇਹ ਜ਼ਰੂਰ ਹੈ ਕਿ ਸ਼ੁਰੂ 'ਚ ਆਪਾਂ ਕੋਈ ਵੀ ਚੀਜ਼ ਸਟਾਰਟ ਕਰਦੇ ਹਾਂ, ਜਿਵੇਂ ਮੈਂ ਵੀ ਜਦੋਂ ਸ਼ੁਰੂ ਕੀਤਾ ਸੀ, ਉਦੋਂ ਮੈਂ ਇੱਥੇ ਰੋਜ਼ ਨਹੀਂ ਆਉਂਦਾ ਸੀ, ਮੈਂ ਹਫਤੇ 'ਚ ਇੱਕ ਦਿਨ ਆਉਂਦਾ ਸੀ। ਲੇਕਿਨ ਇੰਨੇ ਸਾਲਾਂ 'ਚ ਲੋਕਾਂ ਦਾ ਇੰਨਾ ਸਪੋਰਟ ਮਿਲਿਆ ਕਿ ਧੀਰੇ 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 ਇਨਕਲੀਨੇਸ਼ਨ ਇਦਾਂ ਹੋ ਗਿਆ ਕਿ ਮੈਂ ਹੁਣ ਰੋਜ਼ ਇੱਥੇ ਅਵੇਲੇਬਲ ਹੁੰਨਾ। ਇੱਦਾਂ ਹੀ ਮੈਨੂੰ ਉਮੀਦ ਹੈ ਕਿ ਜਿਹੜੇ ਮੇਰੇ ਬਾਕੀ ਫਰੈਂਡਸ ਨੇ, ਕਲੀਗਸ ਨੇ, ਇਹਨਾਂ ਨੂੰ ਇੰਨਾ ਸਪੋਰਟ ਮਿਲ ਜਾਊਗਾ, ਇਹਨਾਂ ਨੂੰ ਇੱਥੇ ਆਪਾਂ ਪੇਸ਼ੈਂਟਸ ਮਿਲ ਸਕਦੇ ਹੈ ਕਿ ਫਿਰ ਡਾਕਟਰ ਇੱਥੇ ਵੱਧ ਟਾਈਮ ਕੱਢ ਸਕਣਗੇ। ਇਹ ਮੈਨੂੰ ਉਮੀਦ ਹੈ।
ਡਾਕਟਰ ਸਾਹਿਬ, ਕੀ ਆਉਣ ਵਾਲੇ ਸਮੇਂ ਦੇ ਵਿੱਚ ਉਰੇ ਜਿਹੜੀ ਹੈ ਆਪਰੇਸ਼ਨ ਦਾ ਵੀ ਸਿਸਟਮ ਰੱਖਿਆ ਕੋਈ?
ਇਹ ਹੋ ਸਕਦਾ ਹੈ, ਬਟ ਹਜੇ ਸਾਡੇ ਪਲੈਨਿੰਗ 'ਚ ਇੱਦਾਂ ਕੋਈ ਸਪੈਸ਼ਲ ਚੀਜ਼ ਨਹੀਂ ਹੈ। ਲੇਕਿਨ ਅਗਰ ਇੱਦਾਂ ਲੱਗਿਆ ਕਿ ਪੇਸ਼ੈਂਟਸ ਨੂੰ ਲੋੜ ਹੈ, ਪੇਸ਼ੈਂਟਸ ਨੂੰ ਡਿਮਾਂਡ ਹੈਗੀ ਇੱਦਾਂ ਦੀ, ਤੇ ਮੈਂ ਜ਼ਰੂਰ ਫੋਰਟਿਸ ਦੇ ਅ, ਜਿਹੜੇ ਮੈਨੇਜਮੈਂਟ ਹੈ, ਉਹਦੇ ਨਾਲ ਰਿਕੁਐਸਟ ਕਰਾਂਗਾ ਕਿ ਆਪਣੀ ਸੁਵਿਧਾਵਾਂ ਓ ਪੀ ਡੀ ਤੋਂ ਵਧਾ ਕੇ ਕੋਈ ਅ, ਜਿਹੜੇ ਪੇਸ਼ੈਂਟਸ ਦੇ ਐਡਮਿਸ਼ਨ ਜਾਂ ਆਪਰੇਸ਼ਨ, ਇਹ ਸੁਵਿਧਾਵਾਂ ਇਨਕਰੀਜ਼ ਇੱਥੇ ਵਧਾਈ ਜਾਣ। ਤੇ ਮੈਂ ਉਮੀਦ ਜ਼ਰੂਰ ਕਰਦਾ ਕਿਉਂਕਿ ਉਹਦੇ ਨਾਲ ਇਸ ਏਰੀਆ ਦੇ ਲੋਕਾਂ ਨੂੰ ਬਹੁਤ ਬੈਨੀਫਿਟ ਹੋਏਗਾ।
ਸਰ, ਜਿਵੇਂ ਮੈਂ ਦੇਖ ਰਿਹਾ ਸੀ ਕਿ ਵੈਸੇ ਵੀ ਹੋਇਆ ਕਿ ਜਿਹੜਾ ਇਹ ਹੋਸਪਿਟਲ ਹੈ, ਜ਼ਿਆਦਾਤਰ ਇਹਨੂੰ ਵਿਲੇਜ ਜਿਹੜੇ ਨੇ, ਮਤਲਬ ਉਹ ਹੋ ਗਿਆ ਜਾਂ ਆਲੇ ਦੁਆਲੇ ਦੇ ਪਿੰਡ ਨੇ, ਉਹ ਹੈ ਕੋਈ ਰੇਟ ਦਾ ਵੀ ਥੋੜ੍ਹਾ ਜਿਹਾ ਆਮ ਜਿਹੜਾ ਗਰੀਬ ਪਬਲਿਕ ਉਰੇ ਆਉਂਦੀ ਹੈ ਜਾਂ?
ਦੇਖੋ ਜੀ, ਅਗਰ ਮੈਂ ਆਪਣੀ ਗੱਲ ਕਰਾਂ, ਜਦੋਂ ਮੈਂ ਲੁਧਿਆਣੇ ਪੇਸ਼ੈਂਟ ਦੇਖਦਾ, ਉੱਥੇ ਜਿਹੜੀ ਮੇਰੀ ਫੀਸ ਹੈ, ਉਹਦੇ ਨਾਲੋਂ ਇੱਥੇ ਫੀਸ ਪੰਜਾਹ ਪਰਸੈਂਟ ਹੈ। ਜਿਹੜੇ ਆਪਾਂ ਟੈਸਟ ਕਰਦੇ ਹਾਂ, ਜਿਹੜੇ ਕਿਸੇ ਵੱਡੇ ਹਸਪੀਟਲ 'ਚ ਟੈਸਟ ਹੋਣਗੇ, ਜਿਹੜਾ ਖਰਚਾ ਆਊਗਾ, ਉਹ ਪੇਸ਼ੈਂਟ ਨੂੰ ਆਪਾਂ ਬੈਨੀਫਿਟ ਦਿੰਦੇ ਹਾਂ ਕਿ ਇੱਥੇ ਆਪਾਂ ਪੰਜਾਹ ਪਰਸੈਂਟ ਨੇੜੇ ਪੰਜਾਹ ਸੱਠ ਪਰਸੈਂਟ ਦਾ ਚਾਰਜ ਲੱਗਦਾ ਤੇ ਪੇਸ਼ੈਂਟ ਨੂੰ ਪੰਜਾਹ ਚਾਲੀ ਪਰਸੈਂਟ ਦਾ ਇੱਥੇ ਬੈਨੀਫਿਟ ਹੈ। ਅਤੇ ਕੁਆਲਿਟੀ ਮੈਨੂੰ ਲੱਗਦਾ ਆਪਾਂ ਸੇਮ ਮੇਨਟੇਨ ਕਰਦੇ ਹਾਂ, ਜਿਹੜੀ ਅ, ਚੰਗੀ ਕੁਆਲਿਟੀ ਹੋਣੀ ਚਾਹੀਦੀ, ਤੇ ਪੇਸ਼ੈਂਟ ਵਾਸਤੇ ਬਹੁਤ ਬੈਨੀਫਿਟ ਹੈ। ਲੇਕਿਨ ਇਹ ਹਸਪੀਟਲ ਮੈਂ ਖੋਲ੍ਹਿਆ ਰੂਰਲ ਪੇਸ਼ੈਂਟ ਵਾਸਤੇ ਸੀਗਾ। ਰੂਰਲ ਪੋਪੂਲੇਸ਼ਨ ਆਉਂਦੀ ਵੀ ਬਹੁਤ ਹੈ, ਬਟ ਮੈਂ ਇਹ ਵੀ ਨੋਟਿਸ ਕੀਤਾ ਕਿ ਮੇਰੇ ਕੋਲ ਬਹੁਤ ਦੂਰੋਂ ਦੂਰੋਂ ਵੀ ਪੇਸ਼ੈਂਟ ਆਉਂਦੇ। ਇਹ ਇਹ ਸਿਰਫ ਖੰਨਾ ਵਾਸਤੇ ਅ, ਸ਼ੁਰੂ ਕੀਤਾ ਗਿਆ ਸੀ, ਬਟ ਹਰਿਆਣਾ, ਹਿਮਾਚਲ, ਪੰਜਾਬ, ਪੰਜਾਬ ਦਾ ਦੂਜਾ ਕੋਨਾ ਜਿਵੇਂ ਫਿਰੋਜ਼ਪੁਰ ਹੋਵੇ, ਜਿਹੜਾ ਦੂਜੇ ਪਾਸੇ ਪੈ, ਉਧਰੋਂ ਵੀ, ਕਿਉਂਕਿ ਅਗਰ ਪੇਸ਼ੈਂਟ ਦਾ ਇੱਕ ਵਾਰੀ ਵਿਸ਼ਵਾਸ ਬਣ ਜਾਂਦਾ ਹੈ, ਫਿਰ ਉਹ ਡਿਸਟੈਂਸ ਨਹੀਂ ਦੇਖਦਾ। ਉਹਨੂੰ ਲੱਗਦਾ ਜਿੱਥੇ ਮੈਨੂੰ ਚੰਗੀ ਸਰਵਿਸਿਜ਼ ਮਿਲੀਆਂ, ਉੱਥੇ ਪਹੁੰਚ ਜਾਂਦੇ ਪੇਸ਼ੈਂਟ।
ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਹੋਸਪਿਟਲ ਦਾ?
ਅ, ਮੇਰਾ ਨਾਮ ਡਾਕਟਰ ਵਰੁਣ ਹੈ ਜੀ। ਮੈਂ ਐਜ਼ ਯੂਰੋਲੋਜਿਸਟ ਇੱਥੇ ਓਪੀਡੀ ਸਰਵਿਸਿਜ਼ ਦਊਂਗਾ every first and third Wednesday। ਤਾਂ ਮੇਨ ਮੋਟਿਵ ਇੱਥੇ ਓਪੀਡੀ ਕਰਨ ਦਾ ਸੀ ਕਿ ਅ, ਜੋ ਆਪਣਾ ਪੰਜਾਬ ਦਾ ਰੂਰਲ ਏਰੀਆ ਹੈ, ਇਹ ਪੰਜਾਬ ਆਲਮੋਸਟ ਸਾਰਾ ਹੀ ਸਟੋਨ ਬੈਲਟ ਦੇ ਵਿੱਚ ਹੀ ਆਉਂਦਾ ਜੀ। ਸਟੋਨ ਬੈਲਟ ਦਾ ਮਤਲਬ ਹੈ ਕਿ ਕਿਡਨੀ ਸਟੋਨ, ਕਿਡਨੀ ਦੀ ਪਾਈਪ 'ਚ ਸਟੋਨ, ਇਹ ਇੰਸੀਡੈਂਸ ਪੰਜਾਬ ਦੇ ਵਿੱਚ ਕਾਫੀ ਹੈ, ਪੰਜਾਬ, ਰਾਜਸਥਾਨ। ਤਾਂ ਪੇਸ਼ੈਂਟ, ਜਿਹੜੇ ਪੇਸ਼ੈਂਟ ਨੂੰ ਪਤਾ ਲੱਗ ਜਾਂਦਾ ਕਿ ਹਾਂਜੀ, ਮੇਰੇ ਕਿਡਨੀ ਸਟੋਨ ਹੈ, ਤਾਂ ਉਹਨੂੰ ਅੱਗੇ ਗਾਈਡ ਕਰਨ ਵਾਸਤੇ I think ਥੋੜ੍ਹੀ ਜਿਹੀ ਹਜੇ ਕਮੀ ਹੈ ਕਿ ਵੀ ਹਾਂਜੀ, ਗਾਈਡ ਨਹੀਂ ਕਰ ਪਾਉਂਦਾ ਕੋਈ ਉਹਨੂੰ ਕਿ ਵੀ ਉਹ ਕਿਡਨੀ ਸਟੋਨ ਦਾ ਕੀ ਇਲਾਜ ਹੋਣਾ ਚਾਹੀਦਾ ਅੱਗੇ। ਤਾਂ ਬੇਸਿਕਲੀ ਇਹ ਓਪੀਡੀ ਸੈਂਟਰ ਖੋਲ੍ਹਣ ਦਾ ਮਕਸਦ ਇਹੀ ਸੀ ਕਿ ਆਪਾਂ ਉਹਨਾਂ ਪੇਸ਼ੈਂਟਸ ਨੂੰ ਗਾਈਡ ਕਰ ਸਕੀਏ ਕਿ ਹਾਂਜੀ, ਉਸ ਚੀਜ਼ ਦਾ ਫਰਦਰ ਟਰੀਟਮੈਂਟ ਕੀ ਹੈ। ਨਾਲੇ ਪ੍ਰੋਸਟੇਟ ਜਿਹੜੀ ਇੱਕ ਬਿਮਾਰੀ ਹੈ, ਇਹ ਜਿਵੇਂ ਕਹਿ ਲਓ ਕਿ ਰੱਬ ਕੰਨੀਓ ਪੰਜਾਹ ਪਚਵੰਜਾ ਸਾਲ ਦੀ ਉਮਰ ਤੋਂ ਬਾਅਦ ਮੋਸਟਲੀ ਬੰਦਿਆਂ ਨੂੰ ਆਉਂਦੀ ਹੈ। ਤਾਂ ਉਸ ਚੀਜ਼ ਦੇ ਰਿਗਾਰਡਿੰਗ ਕਾਫੀ ਮਿੱਥ ਨੇ ਆਪਣੇ ਰੂਰਲ ਏਰੀਆ ਦੇ ਵਿੱਚ। ਤਾਂ ਉਸ ਅ, ਪ੍ਰਤੀ ਜਾਗਰੂਕਤਾ ਕ੍ਰੀਏਟ ਕਰਨ ਵਾਸਤੇ ਇਹ ਓਪੀਡੀ ਸੈਂਟਰ ਹੈ ਕਿ ਹਾਂਜੀ, ਇਹ ਪ੍ਰੋਸਟੇਟ ਦੀ ਬਿਮਾਰੀ ਤੋਂ ਡਰਨ ਦੀ ਲੋੜ ਨਹੀਂ ਹੈ, ਪ੍ਰੋਪਰ ਇਹਦਾ ਇਲਾਜ ਕੀਤਾ ਜਾਵੇ ਤਾਂ ਇਹ ਤੁਹਾਡੀ ਲਾਈਫ ਸਟਾਈਲ ਨੂੰ ਬਹੁਤ ਜ਼ਿਆਦਾ ਫਰਕ ਨਹੀਂ ਪਾਉਂਦੀ ਹੈਗੀ ਹੈ। ਤਾਂ ਮੇਨ ਮੋਟਿਵ ਇੱਥੇ ਖੋਲ੍ਹਣ ਦਾ ਓਪੀਡੀ ਸੈਂਟਰ ਇਹ ਹੈ ਕਿ ਪੇਸ਼ੈਂਟਸ ਦੇ ਵਿੱਚ ਜਿਹੜੀ ਜਾਗਰੂਕਤਾ ਪੈਦਾ ਕਰਨ ਦਾ। ਨਾਲੇ ਜਿਹੜੇ ਪੇਸ਼ੈਂਟਸ ਨੂੰ ਮੰਨ ਲਓ ਆਪਰੇਸ਼ਨ ਦੀ ਜ਼ਰੂਰਤ ਹੈ, ਉਹਨਾਂ 'ਚ ਇੱਕ ਝਿਜਕ ਰਹਿੰਦੀ ਹੈ ਕਿ ਹਾਂਜੀ, ਲੁਧਿਆਣੇ ਜਾ ਕੇ ਕਿੱਥੇ ਦਿਖਾਵਾਂਗੇ, ਵੀ ਉੱਥੇ ਜਾਣ 'ਚ ਟਾਈਮ ਲੱਗਦਾ ਹੈ, ਦੂਰ ਬਹੁਤ ਹੈ। ਤਾਂ ਉਹ ਉਹਨਾਂ ਪੇਸ਼ੈਂਟਸ ਵਾਸਤੇ ਇੱਕ ਇਹ ਫੈਸਿਲਿਟੀ ਹੈ ਕਿ ਵੀ ਹਾਂਜੀ, ਆਪਰੇਸ਼ਨ ਤੋਂ ਪਹਿਲਾਂ ਇੱਥੇ ਸਾਨੂੰ ਦਿਖਾ ਸਕਦੇ ਨੇ। ਸਿਰਫ ਆਪਰੇਸ਼ਨ ਵਾਸਤੇ ਉਹਨਾਂ ਨੂੰ ਇੱਕ ਵਾਰੀ ਲੁਧਿਆਣੇ ਆਉਣਾ ਪਏਗਾ। ਆਪਰੇਸ਼ਨ ਤੋਂ ਬਾਅਦ ਜਿਹੜਾ ਪੇਸ਼ੈਂਟ ਨੂੰ ਦਿਖਾਉਣਾ ਪੈਂਦਾ ਸਾਨੂੰ, ਉਸ ਚੀਜ਼ ਵਾਸਤੇ ਵੀ ਉਹ ਇੱਕ ਕੰਫਰਟ ਹੈ ਇਹਨਾਂ ਲਈ ਕਿ ਵੀ ਹਾਂਜੀ, ਨੇੜੇ ਆਪਦੇ ਘਰ ਦੇ ਉਹ ਇੱਥੇ ਆ ਕੇ ਸਾਨੂੰ ਓਪੀਡੀ ਦੇ ਵਿੱਚ ਚੈੱਕ ਕਰਾ ਸਕਦੇ।
ਡਾਕਟਰ ਸਾਹਿਬ, ਜਿਨ੍ਹਾਂ ਦਾ ਕੋਈ ਆਪਰੇਸ਼ਨ ਦੀ ਗੱਲ ਆਉਂਦੀ ਹੈ ਵੀ ਆਪਰੇਸ਼ਨ ਕਰਾਉਣ ਦੀ ਆਉਂਦੀ ਹੈ, ਕੀ ਲੈ ਕੇ ਆਉਣ ਜਾਣ ਦਾ ਵੀ ਕੋਈ ਐਸਾ ਸਿਸਟਮ ਉਹਨਾਂ ਨਾਲ?
ਅ, ਦੇਖੋ, I think ਜਿਹੜੇ ਪੇਸ਼ੈਂਟ ਫੋਰਟਿਸ ਹੋਸਪੀਟਲ ਦੇ ਵਿੱਚ ਇਲਾਜ ਕਰਵਾਉਣਾ ਚਾਹੁੰਦਾ, ਉਹਦੇ ਲਈ ਆਪਰੇਸ਼ਨ ਵਾਸਤੇ ਉੱਥੇ ਪਹੁੰਚਣ ਦੇ ਵਿੱਚ ਕੋਈ ਬਹੁਤ ਜ਼ਿਆਦਾ ਉਹਨੂੰ ਅ, ਜ਼ਰੂਰਤ ਨਹੀਂ ਹੈ ਕਿਸੇ ਹੈਲਪ the, I think, ਜੋ ਮੈਨੂੰ ਲੱਗਦਾ ਹੈਗਾ ਕਿ ਉਹ ਪੇਸ਼ੈਂਟ ਨੂੰ ਜੇ ਇੰਸ਼ੋਰੈਂਸ ਪੇਸ਼ੈਂਟ ਹੈ ਜਾਂ ਉਹ ਫੋਰਟਿਸ ਦੇ ਵਿੱਚ ਇਲਾਜ ਕਰਾਉਣਾ ਚਾਹੁੰਦਾ, ਉਹ ਆਪਣੇ ਆਪ ਉਹ ਪੇਸ਼ੈਂਟ ਆਪਰੇਸ਼ਨ ਵਾਸਤੇ ਐਟਲੀਸਟ ਉਹ ਹੋਸਪੀਟਲ ਸਾਡੇ ਪਹੁੰਚ ਹੀ ਜਾਏਗਾ।
ਪਰ ਇਹਦੇ 'ਚ ਜੇ ਅਸੀਂ ਐਡ ਕਰੀਏ।
ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਫੋਰਟਿਸ ਦਾ ਉਰੇ ਉਦਘਾਟਨ ਹੋਇਆ ਹੈ?
ਹਾਂਜੀ, ਅ, ਪਹਿਲਾਂ ਤਾਂ ਖੰਨਾ ਔਰ ਅਮਲੋਹ ਦੇ ਸਾਰੇ ਲੋਕਾਂ ਨੂੰ ਅ, ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਅਨੀਸ਼ ਭਾਟੀਆ, ਮੈਂ ਫੋਰਟਿਸ ਹਸਪਤਾਲ ਲੁਧਿਆਣਾ ਵਿਖੇ ਅ, ਕੈਂਸਰ ਸਰਜਨ ਔਰ ਕੈਂਸਰ ਸਪੈਸ਼ਲਿਸਟ ਦੇ ਤੌਰ ਤੇ ਕੰਮ ਕਰ ਰਿਹਾ, ਠੀਕ ਹੈ। ਇਹ ਇੱਕ ਜਿਹੜਾ ਇਨੀਸ਼ੀਏਟਿਵ ਅਸੀਂ ਲਿੱਤਾ ਹੈ, ਅ, ਫੋਰਟਿਸ ਹਸਪਤਾਲ ਨੇ ਔਰ ਸਪੈਸ਼ਲੀ ਡਾਕਟਰ ਮੁਦਿਤ ਦੇ ਜਿਹੜੇ ਸਾਡੇ ਉੱਥੇ ਗੈਸਟ੍ਰੋ ਡਿਪਾਰਟਮੈਂਟ ਦੇ ਸਪੈਸ਼ਲਿਸਟ ਨੇ, ਉਹਨਾਂ ਦੇ ਹੈਲਪ ਨਾਲ, ਐਫਰਟ ਨਾਲ ਕਿ ਅਸੀਂ ਇੱਥੇ ਓਪੀਡੀ ਸੇਵਾਵਾਂ ਖੰਨਾ ਔਰ ਅਮਲੋਹ ਦੇ ਸਾਰੇ ਲੋਕਾਂ ਨੂੰ ਦੇਣਾ ਚਾਹਾਂਗੇ। ਅ, ਕੈਂਸਰ ਦੀ ਜੇ ਮੈਂ ਗੱਲ ਕਰਾਂ, ਅਸੀਂ ਫੋਰਟਿਸ ਹਸਪਤਾਲ ਵਿਖੇ ਅ, ਕੈਂਸਰ, ਹਰ ਤਰ੍ਹਾਂ ਦੇ ਕੈਂਸਰ ਨੂੰ ਲੜਨ ਨਾਲ, ਉਹਦੇ ਨਾਲ ਉਹਨੂੰ ਟਰੀਟ ਕਰਨ ਲਈ ਆਪਾਂ ਪੂਰੀ ਤਰ੍ਹਾਂ ਸਕਸ਼ਮ ਹੈਗੇ ਹਾਂ। ਸਾਡੇ ਕੋਲ ਸਰਜਰੀ, ਕੀਮੋਥੈਰੇਪੀ, ਰੇਡੀਏਸ਼ਨ ਅਤੇ ਡਾਇਗਨੋਸਟਿਕ ਸਾਰੀਆਂ ਤਰ੍ਹਾਂ ਦੀ ਸੁਵਿਧਾਵਾਂ ਉਪਲਬਧ ਨੇ। ਅਤੇ ਮੈਂ ਕੈਂਸਰ ਡਿਪਾਰਟਮੈਂਟ ਵੱਲੋਂ ਇੱਥੇ ਫੋਰਟਿਸ ਔਰ ਅਮਲੋਹ ਦੇ ਲੋਕਾਂ ਨੂੰ ਇਹ ਅ, ਸਾਰੀਆਂ ਆਪਣੀਆਂ ਸੇਵਾਵਾਂ ਆਫਰ ਕਰਾਂਗੇ ਅਸੀਂ ਅਤੇ ਜੋ ਬੈਸਟ ਪੋਸੀਬਲ ਹੋ ਸਕੇਗਾ, ਉਹਦੇ ਲਈ ਆਪਾਂ ਹੈਲਪ ਕਰਾਂਗੇ। ਕੈਂਸਰ, ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਅੱਜ ਦੀ ਡੇਟ ਵਿੱਚ ਕੈਂਸਰ ਇੱਕ ਬਹੁਤ ਹੀ ਵੱਡੀ ਸਮੱਸਿਆ ਉੱਭਰ ਕੇ ਆ ਰਹੀ ਹੈ, ਠੀਕ ਹੈ। ਆਉਣ ਵਾਲੇ ਥੋੜ੍ਹੇ ਸਮਾਂ, ਜਿਵੇਂ ਆਪਾਂ ਪਹਿਲਾਂ ਕਹਿੰਦੇ ਸੀ ਕਿ ਹਾਰਟ ਅਟੈਕ ਬਹੁਤ ਕਾਮਨ ਕਾਰਨ ਸੀਗਾ, ਹੁਣ ਕੈਂਸਰ ਇੱਕ ਬਹੁਤ ਕਾਮਨ ਸਮੱਸਿਆ ਹੋਣ ਵਾਲੀ ਹੈ, ਸਪੈਸ਼ਲੀ ਆਪਣੇ ਪੰਜਾਬ ਦੇ ਲੋਕਾਂ ਵੱਲ। ਅਤੇ ਇੱਥੇ ਮੈਨੂੰ ਇਹ ਲੱਗਦਾ ਕਿ ਹਜੇ ਉਸ ਸਤਰ ਦੀਆਂ ਸੇਵਾਵਾਂ ਬਿਲਕੁਲ ਗਰਾਸ ਰੂਟ ਲੈਵਲ 'ਤੇ ਪਿੰਡਾਂ ਤੱਕ ਨਹੀਂ ਪਹੁੰਚ ਪਾ ਰਹੀ ਹੈ। ਇਹ ਫੋਰਟਿਸ ਹੋਸਪਿਟਲ ਦਾ ਇੱਕ ਐਫਰਟ ਹੈ ਸਾਡੇ ਵੱਲੋਂ ਕਿ ਅਸੀਂ ਬਿਲਕੁਲ ਜੋ ਵੀ ਬੈਸਟ ਸਰਵਿਸਿਜ਼ ਹੈਗੀਆਂ, ਗਰਾਸ ਰੂਟ ਲੈਵਲ ਤੱਕ, ਪਿੰਡਾਂ ਦੇ ਲੋਕਾਂ ਤੱਕ, ਠੀਕ ਹੈ, ਛੋਟੇ ਟਾਊਨਸ ਤੱਕ ਆਪਾਂ ਉਹ ਸੇਵਾਵਾਂ ਦਈਏ, ਠੀਕ ਹੈ। ਤਾਂ ਉਸ ਵਜੋਂ ਅਸੀਂ ਇਹ ਇੱਕ ਐਫਰਟ ਲਿੱਤਾ ਹੈ ਅਤੇ ਅਸੀਂ ਉਹ ਸੇਵਾਵਾਂ ਲਈ ਪੂਰੇ ਤਤਪਰ ਹਾਂ ਅਤੇ ਤਿਆਰ ਹਾਂ।
Thank you.